ਬਹੁਤ ਦਿਲ ਨੂੰ ਦੁੱਖ ਵੀ ਹੈ, ਪਰ ਉੱਥੇ ਇੱਕ ਮਨ ਨੂੰ ਬਹੁਤ ਹੀ ਵੱਡੀ ਇੱਕ ਮੈਂ ਸਮਝਦੀ ਹਾਂ ਸਕੂਨ ਹੈ ਕਿ ਪੰਜਾਬੀ ਹੋਣ ਕਰਕੇ, ਸਿੱਖ ਹੋਣ ਕਰਕੇ ਸਾਨੂੰ ਮਾਣ ਹੈ। ਮੈਂ ਪਟਿਆਲਾ ਤੋਂ ਆਈ ਹਾਂ, ਮਹਿਲਾ ਕਾਂਗਰਸ ਦੀ ਪੰਜਾਬ ਦੀ ਪ੍ਰਧਾਨ ਹੈਗੀ ਹਾਂ ਤੇ ਬੜਾ ਫਖਰ ਮਹਿਸੂਸ ਕਰਦੀ ਹਾਂ ਕਿ ਅੱਜ ਮੈਂ ਉਸ ਮਹਾਨ ਆਤਮਾ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚੀ ਹਾਂ, ਜਿਨ੍ਹਾਂ ਨੇ ਦੇਸ਼ ਲਈ ਜੋ ਕੀਤਾ। ਮੈਂ ਸਮਝਦੀ ਹਾਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜੇ ਕੋਈ ਸ਼ਖਸ, ਜੇ ਕੋਈ ਸ਼ਖਸੀਅਤ ਸੀਗੇ ਤਾਂ ਉਹ ਸਰਦਾਰ ਮਨਮੋਹਨ ਸਿੰਘ ਜੀ ਸੀ, ਜਿਨ੍ਹਾਂ ਨੇ ਦੇਸ਼ ਨੂੰ ਬੁਲੰਦੀਆਂ ਤੇ ਪਹੁੰਚਾਇਆ। ਅਮਰੀਕਾ ਵਰਗੇ ਦੇਸ਼, ਇੰਨੇ ਵਿਕਸਿਤ ਦੇਸ਼, ਉਹਨਾਂ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਜਦੋਂ ਸਰਦਾਰ ਮਨਮੋਹਨ ਸਿੰਘ ਬੋਲਦੇ ਸੀ ਤਾਂ ਪੂਰਾ ਸੰਸਾਰ ਉਹਨਾਂ ਵੱਲ ਦੇਖਦਾ ਸੀ। ਉਸ ਸਮੇਂ ਦੇ ਵਿੱਚ ਜਦੋਂ ਸਾਡਾ ਭਾਰਤ ਬਿਲਕੁਲ ਹੀ ਮਤਲਬ ਕੀ ਕਹਿ ਲਓ ਦਿਵਾਲੀਆ ਹੋਣ ਦੇ ਨੇੜੇ ਸੀ, ਤੇ ਉਹਨਾਂ ਨੇ ਇੱਕ ਬੜੇ ਹੀ ਡੂੰਘੇ ਵਿੱਤੀ ਸੰਕਟ ਚੋਂ ਕੱਢ ਕੇ ਇਸ ਮਹਾਨ ਭਾਰਤ ਨੂੰ ਬੁਲੰਦੀਆਂ ਤੇ ਲੈ ਕੇ ਆਏ। ਮੈਂ ਇਸ ਚੀਜ਼ ਦਾ ਅੱਜ ਫਖਰ ਮਹਿਸੂਸ ਕਰਦੀ ਹਾਂ ਤੇ ਭਰੇ ਹੋਏ ਮਨ ਦੇ ਨਾਲ ਉਹਨਾਂ ਨੂੰ ਅੱਜ ਸ਼ਰਧਾਂਜਲੀ ਵੀ ਦਿੰਦੀ ਹਾਂ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਿਓ ਤੇ ਆਸ ਕਰਦੀ ਹਾਂ ਕਿ ਵਾਹਿਗੁਰੂ ਉਹ ਜਿੱਥੇ ਵੀ ਹੋਣਗੇ ਤੇ ਉਹ ਬਹੁਤ ਹੀ ਆਪਣੇ ਆਪ ਦੇ ਵਿੱਚ ਇੱਕ ਖੁਸ਼ ਹੋਣਗੇ।